Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਹੁਸ਼ਿਆਰਪੁਰ ਦੇ Garhshankar ਵਿੱਚ ਇੱਕ ਬਜ਼ੁਰਗ ਜੋੜੇ ਦੇ ਨਾਲ ਲੁੱਟ-ਖੋਹ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਬਜ਼ੁਰਗ ਜੋੜੇ ਦੇ ਕਾਫੀ ਸੱਟਾਂ ਵੀ ਲੱਗੀਆਂ। ਦੋ ਮੋਟਰਸਾਈਕਲ ਸਵਾਰਾਂ ਵੱਲੋਂ ਬਜ਼ੁਰਗ ਜੋੜੇ ਦੇ ਨਾਲ ਲੁੱਟ-ਖੋਹ ਕੀਤੀ ਗਈ। ਮਾਮਲਾ ਜ਼ਿਲ੍ਹਾ ਹੁਸ਼ਿਆਰਪੁਰ ਦੇ Garhshankar ਦੀਆਂ ਕਚਹਿਰੀਆਂ ਦੇ ਨੇੜ ਦਾ ਹੈ, ਜਿੱਥੇ ਸਕੂਟੀ ਤੇ ਆ ਰਹੇ ਇੱਕ ਬਜ਼ੁਰਗ ਜੋੜੇ ਤੋਂ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਲੁੱਟ-ਖੋਹ ਕੀਤੀ ਗਈ। ਚਲਦੀ ਸਕੂਟੀ ਉੱਤੇ ਹੀ ਮਹਿਲਾ ਦੇ ਕੋਲੋਂ ਪਰਸ ਖੋਹਿਆ ਗਿਆ। ਇਸ ਦੌਰਾਨ ਉਹ ਸਕੂਟੀ ਤੋਂ ਡਿੱਗ ਪਏ ਤੇ ਗੰਭੀਰ ਸੱਟਾਂ ਵੀ ਲੱਗੀਆਂ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ। ਪੀੜਤ ਵਿਅਕਤੀਆਂ ਨੇ ਦੱਸਿਆ ਕਿ ਉਹ ਸੈਲਾ ਤੋਂ ਪਿੰਡ ਲੰਗੋਆ ਨੂੰ ਜਾ ਰਹੇ ਸਨ। ਇਸ ਦੌਰਾਨ ਪਿੱਛੋਂ ਆਏ ਦੋ ਮੋਟਰਸਾਈਕਲ ਸਵਾਰਾਂ ਨੇ ਧੱਕਾ ਮਾਰ ਕੇ ਪਰਸ ਖੋਹਿਆ ਤੇ ਫਰਾਰ ਹੋ ਗਏ, ਜਿਸ ਕਾਰਨ ਉਹਨਾਂ ਦਾ ਬੈਲੈਂਸ ਵਿਗੜਨ ਦੇ ਨਾਲ ਗੰਭੀਰ ਸੱਟਾਂ ਲੱਗੀਆਂ।
ਅਸੀਂ ਛੈਲੇ ਤੋਂ ਆਉਂਦੇ ਸੀਗੇ ਅਫਸੋਸ ਕਰਕੇ। ਅਸੀਂ ਸਕੂਟਰੀ 'ਤੇ ਬੜੇ ਸੋਹਣੇ ਤੁਰੇ ਆਉਂਦੇ, ਪਿੱਛਿਓਂ ਦੋ ਬੰ- ਮੁੰਡੇ ਆਏ ਆ, ਮੇਰਾ ਜ਼ੋਰ ਨਾਲ ਪਰਸ ਖੋਹਿਆ ਉਹਨਾਂ ਨੇ। ਮੈਂ ਜ਼ੋਰ ਨਾਲ ਘੁੱਟ ਕੇ ਵੀ ਫੜਿਆ, ਫੇਰ ਵੀ ਉਹਨੇ ਜ਼ੋਰ ਨਾਲ ਖਿੱਚਿਆ ਤਾਂ ਸਾਡਾ ਬੈਲੈਂਸ ਵਿਗ ਉਲਟ ਹੋ ਗਿਆ, ਤਾਂ ਅਸੀਂ ਡਿੱਗ ਪਏ ਸਕੂਟਰੀ ਤੋਂ ਮੂੰਹ ਭਾਰ।
ਸੱਟਾਂ ਲੱਗ ਗਈਆਂ ਜੀ?
ਹਾਂਜੀ, ਸੱਟਾਂ ਵੀ ਲੱਗ ਗਈਆਂ ਇਹਨਾਂ ਦੇ ਵੀ, ਡੇ ਮੋਹਰੇ ਸੀ, ਇਹਨਾਂ ਦੇ ਸਿਰ 'ਚ ਵੀ ਸੱਟ ਲੱਗ ਗਈ ਹੈ, ਮੇਰੇ ਵੀ ਲੱਗ ਗਈਆਂ ਸੱਟਾਂ।
ਕਿੰਨੇ ਜਣੇ ਸੀਗੇ ਜੀ ਉਹ?
ਉਹ ਦੋ ਜਾਣੇ ਸੀਗੇ ਜੀ।
ਉਹ, ਅਹ, ਕਾਹਦੇ ਸੀਗੇ, ਸਕੂਟਰੀ ਤੇ?
ਸਕੂਟਰੀ ਮੋਟਰਸਾਈਕਲ 'ਤੇ ਸੀਗੇ, ਇੱਦਾਂ ਸੀਗੇ ਕੁਛ।
ਤੇ ਅਹ, ਤੁਹਾਡਾ ਪਰਸ ਖੋਹ ਕੇ ਲੈ ਗਏ ਜੀ?
ਹਾਂਜੀ, ਪਰਸ ਲੈ ਗਏ ਖੋਹ ਕੇ ਮੇਰੇ ਤੋਂ।
ਤੇ ਕਿੰਨੇ ਕੁ ਪੈਸੇ ਸੀ ਅੰਦਰ ਤਕਰੀਬਨ?
ਪੈਸੇ ਤਾਂ ਪੰਜ ਛੇ ਸੌ ਰੁਪਏ, ਮੋਬਾਇਲ ਸੀ ਇੱਕ ਵਿੱਚ ਵਿੱਚ ਦੂਆ ਸੀ ਆਧਾਰ ਕਾਰਡ ਸੀ ਰੱਖਿਆ ਆ।
ਸੱਟਾਂ ਲੱਗ ਗਈਆਂ ਤੁਹਾਡੇ ਬੱਚੇ ਦੇ?
ਹਾਂਜੀ, ਸੱਟਾਂ ਲੱਗ ਗਈਆਂ ਸਾਡੇ।
ਭਾਜੀ, ਮੈਂ ਸਰਕਾਰੀ ਹਸਪੀਟਲ ਦੇ ਵਿੱਚ ਸੀ। ਇਹ ਬਜ਼ੁਰਗ ਜੋੜਾ ਆਇਆ, ਇਹਨਾਂ ਨੂੰ ਇਨੋਵਾ ਕਾਰ ਦੇ ਵਿੱਚ ਲੈ ਕੇ ਆਏ ਚੱਕ ਕੇ ਪਿੱਛੋਂ, ਕਹਿੰਦੇ ਵੀ ਇਹਨਾਂ ਨਾਲ ਲੁੱਟ ਖੋਹ ਹੋਈ ਆ ਅਤੇ ਕਚਹਿਰੀਆਂ ਦੇ ਕੋਲ ਇਹਨਾਂ ਦੇ ਮਾਤਾ ਜੀ ਦੇ ਕੋਲੋਂ ਬੈਗ ਖੋਹਿਆ, ਉਹਦੇ 'ਚ ਕੁਛ ਰਾਸ਼ੀ ਸੀਗੀ ਅਤੇ ਇਹਨਾਂ ਦਾ ਫੋਨ ਸੀ, ਇਹਨਾਂ ਦੇ ਪ੍ਰੂਫ ਸੀਗੇ ਆਪਣੇ। ਇੱਦਾਂ ਇਹਨਾਂ ਨਾਲ ਹੋਈ ਆ।
ਤੇ ਸੱਟਾਂ ਲੱਗ ਗਈਆਂ?
ਸੱਟਾਂ ਭਾਈਆ ਜੀ ਦੇ ਜ਼ਿਆਦਾ ਆ ਸੱਟਾਂ, ਮਾਤਾ ਜੀ ਦੇ ਵੀ ਗੋਡੇ 'ਤੇ ਹੈਗੀ ਆ, ਇਹਨਾਂ ਦੇ ਜ਼ਿਆਦਾ ਆ, ਸਿਰ 'ਚ ਵੀ ਸੱਟ ਵਾ, ਇਹਨਾਂ ਦੇ ਸੀਰੀਅਸ ਕੰਡੀਸ਼ਨ ਵਾਲਾ ਹਾਲ ਆ।
ਅਸੀਂ ਛੈਲੇ ਤੋਂ ਆਉਂਦੇ ਸੀਗੇ ਅਫਸੋਸ ਕਰਕੇ। ਅਸੀਂ ਸਕੂਟਰੀ 'ਤੇ ਬੜੇ ਸੋਹਣੇ ਤੁਰੇ ਆਉਂਦੇ, ਪਿੱਛਿਓਂ ਦੋ ਬੰ- ਮੁੰਡੇ ਆਏ ਆ, ਮੇਰਾ ਜ਼ੋਰ ਨਾਲ ਪਰਸ ਖੋਹਿਆ ਉਹਨਾਂ ਨੇ। ਮੈਂ ਜ਼ੋਰ ਨਾਲ ਘੁੱਟ ਕੇ ਵੀ ਫੜਿਆ, ਫੇਰ ਵੀ ਉਹਨੇ ਜ਼ੋਰ ਨਾਲ ਖਿੱਚਿਆ ਤਾਂ ਸਾਡਾ ਬੈਲੈਂਸ ਵਿਗ ਉਲਟ ਹੋ ਗਿਆ, ਤਾਂ ਅਸੀਂ ਡਿੱਗ ਪਏ ਸਕੂਟਰੀ ਤੋਂ ਮੂੰਹ ਭਾਰ।
ਸੱਟਾਂ ਲੱਗ ਗਈਆਂ ਜੀ?
ਹਾਂਜੀ, ਸੱਟਾਂ ਵੀ ਲੱਗ ਗਈਆਂ ਇਹਨਾਂ ਦੇ ਵੀ, ਡੇ ਮੋਹਰੇ ਸੀ, ਇਹਨਾਂ ਦੇ ਸਿਰ 'ਚ ਵੀ ਸੱਟ ਲੱਗ ਗਈ ਹੈ, ਮੇਰੇ ਵੀ ਲੱਗ ਗਈਆਂ ਸੱਟਾਂ।
ਕਿੰਨੇ ਜਣੇ ਸੀਗੇ ਜੀ ਉਹ?
ਉਹ ਦੋ ਜਾਣੇ ਸੀਗੇ ਜੀ।
ਉਹ, ਅਹ, ਕਾਹਦੇ ਸੀਗੇ, ਸਕੂਟਰੀ ਤੇ?
ਸਕੂਟਰੀ ਮੋਟਰਸਾਈਕਲ 'ਤੇ ਸੀਗੇ, ਇੱਦਾਂ ਸੀਗੇ ਕੁਛ।
ਤੇ ਅਹ, ਤੁਹਾਡਾ ਪਰਸ ਖੋਹ ਕੇ ਲੈ ਗਏ ਜੀ?
ਹਾਂਜੀ, ਪਰਸ ਲੈ ਗਏ ਖੋਹ ਕੇ ਮੇਰੇ ਤੋਂ।
ਤੇ ਕਿੰਨੇ ਕੁ ਪੈਸੇ ਸੀ ਅੰਦਰ ਤਕਰੀਬਨ?
ਪੈਸੇ ਤਾਂ ਪੰਜ ਛੇ ਸੌ ਰੁਪਏ, ਮੋਬਾਇਲ ਸੀ ਇੱਕ ਵਿੱਚ ਵਿੱਚ ਦੂਆ ਸੀ ਆਧਾਰ ਕਾਰਡ ਸੀ ਰੱਖਿਆ ਆ।
ਸੱਟਾਂ ਲੱਗ ਗਈਆਂ ਤੁਹਾਡੇ ਬੱਚੇ ਦੇ?
ਹਾਂਜੀ, ਸੱਟਾਂ ਲੱਗ ਗਈਆਂ ਸਾਡੇ।
ਭਾਜੀ, ਮੈਂ ਸਰਕਾਰੀ ਹਸਪੀਟਲ ਦੇ ਵਿੱਚ ਸੀ। ਇਹ ਬਜ਼ੁਰਗ ਜੋੜਾ ਆਇਆ, ਇਹਨਾਂ ਨੂੰ ਇਨੋਵਾ ਕਾਰ ਦੇ ਵਿੱਚ ਲੈ ਕੇ ਆਏ ਚੱਕ ਕੇ ਪਿੱਛੋਂ, ਕਹਿੰਦੇ ਵੀ ਇਹਨਾਂ ਨਾਲ ਲੁੱਟ ਖੋਹ ਹੋਈ ਆ ਤੇ ਕਚਹਿਰੀਆਂ ਦੇ ਕੋਲ ਇਹਨਾਂ ਦੇ ਮਾਤਾ ਜੀ ਦੇ ਕੋਲੋਂ ਬੈਗ ਖੋਇਆ, ਉਹਦੇ 'ਚ ਕੁਛ ਰਾਸ਼ੀ ਸੀਗੀ ਤੇ ਇਹਨਾਂ ਦਾ ਫੋਨ ਸੀ, ਇਹਨਾਂ ਦੇ ਪ੍ਰੂਫ ਸੀਗੇ ਆਪਣੇ। ਇੱਦਾਂ ਇਹਨਾਂ ਨਾਲ ਹੋਈ ਆ।
ਸੱਟਾਂ ਲੱਗ ਗਈਆਂ?
ਸੱਟਾਂ ਭਾਈਆ ਜੀ ਦੇ ਜ਼ਿਆਦਾ ਆ ਸੱਟਾਂ, ਮਾਤਾ ਜੀ ਦੇ ਵੀ ਗੋਡੇ ਤੇ ਹੈਗੀ ਆ, ਇਹਨਾਂ ਦੇ ਜ਼ਿਆਦਾ ਆ, ਸਿਰ 'ਚ ਵੀ ਸੱਟ ਵਾ ਇਹਨਾਂ ਦੇ, ਸੀਰੀਅਸ ਕੰਡੀਸ਼ਨ ਵਾਲਾ ਹਾਲ ਆ।